ਬਣਾ ਲੈ।
Hello guys.
Hello. ਅੱਜ ਸਾਡੀ ਅਮਨ ਆਈ ਹੈ ਸਾਡੇ ਕੋਲ ਅਚਾਨਕ ਹੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਅਮਨ ਦੇ ਨਾਨਕੇ ਨੇ ਇੱਥੇ। ਇੱਥੇ ਸਾਡੀ ਫਿਲਮ ਆਖਰੀ ਬਾਬੇ ਦਾ ਸ਼ੂਟ ਚੱਲ ਰਿਹਾ ਸੀ ਤੇ ਜਦੋਂ ਅਮਨ ਦਾ ਫੋਨ ਆਇਆ, ਅਮਨ ਆਈ, ਮੈਂ ਤਾਂ ਹੈਰਾਨ ਰਹਿ ਗਈ ਵੀ ਇਹ ਕਿੱਧਰੋਂ ਆ ਗਈ। ਬਹੁਤ ਪਿਆਰੀ ਕੁੜੀ ਹੈ।
ਜੀ ਦੋਸਤੋ, ਅਸੀਂ ਅੱਜ ਆਖਰੀ ਬਾਬੇ ਫਿਲਮ ਹੈ, ਉਹਦੇ ਸ਼ੂਟ ਤੇ ਪਹੁੰਚੇ ਹਾਂ ਤੇ ਮੈਨੂੰ ਜਦੋਂ ਇਹ ਚੀਜ਼ ਪਤਾ ਚੱਲੀ, ਮੇਰੇ ਘਰ ਦੇ ਨੇ ਮੈਨੂੰ ਦੱਸੀ ਵੀ ਰੂਪੀ ਮੈਮ ਇੱਥੇ ਆਏ ਹੋਏ ਨੇਗੇ, ਤੇ ਫਿਰ ਮੈਥੋਂ ਤਾਂ ਰਿਹਾ ਨਹੀਂ ਗਿਆ, ਸੋ ਮੈਂ ਪਹੁੰਚ ਗਈ ਤੇ ਨਾਲ ਇੱਕ ਸਰਪ੍ਰਾਈਜ਼ ਤੁਹਾਡੇ ਵਾਸਤੇ ਹੋਰ ਹੈ, ਪਛਾਣੋ ਕੌਣ।
ਆਖਰੀ ਬਾਬੇ।
ਸੋ ਇਹ ਮੈਮ ਵੀ ਨੇ, ਇਹ ਸਰਪੰਚ ਦੇ ਵਾਈਫ ਬਣੇ ਹੋਏ ਨੇ। ਤੇ ਰੂਪੀ ਮੈਮ, ਤੁਹਾਡਾ ਕੀ ਰੋਲ ਹੈ ਇਸ ਫਿਲਮ ਦੇ ਵਿੱਚ?
ਮੇਰਾ ਬੜਾ ਹੀ ਡਿਫਰੈਂਟ ਜਿਹਾ ਰੋਲ ਹੈ। ਰੋਲ ਤਾਂ ਬਹੁਤ ਕੀਤੇ ਆ ਫਿਲਮਾਂ 'ਚ, ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ, ਬਟ ਇਸ ਫਿਲਮ ਦੇ ਵਿੱਚ ਮੇਰਾ ਇਦਾਂ ਦਾ ਕਰੈਕਟਰ ਹੈ ਕਿ ਇਹਦੇ ਬਹੁਤ ਸਾਰੇ ਸ਼ੇਡ ਨੇ, ਹੈ ਨਾ।
ਹੂੰ ਹੂੰ
ਸਾਰਿਆਂ ਨੂੰ ਲੱਗਦਾ ਕਿ ਇਹ ਤਾਂ ਉਹੀ ਗਲੀਆਂ 'ਚ ਤੁਰੀ ਫਿਰਦੀ ਹੈ, ਹੈ ਨਾ, ਬਟ ਉਹਦਾ ਇਕੱਲਾਪਣ ਉਹਨੂੰ ਖਾਂਦਾ ਹੈ, ਹੈਂ।
ਹੂੰ
ਉਹ ਆਪਦੇ ਇਕੱਲੇਪਨ ਨੂੰ ਦੂਰ ਕਰਨ ਦੇ ਲਈ, ਹੈ ਨਾ, ਉਹ ਭੱਜਦੀ ਹੈ, ਡਰਦੀ ਹੈ ਆਪਦੇ ਇਕੱਲੇਪਨ ਤੋਂ, ਤਾਂ ਉਹ ਜਾਂਦੀ ਹੈ ਕਦੇ ਕਿਸੇ ਕੋਲ, ਕਦੇ ਕਿਸੇ ਕੋਲ, ਆਪਦਾ ਟਾਈਮ ਪਾਸ ਕਰਦੀ ਤੁਰੀ ਫਿਰਦੀ ਹੈ। ਬਟ ਲੋਕਾਂ ਨੂੰ ਲੱਗਦਾ ਕਿ ਐਵੇਂ ਹਰਲ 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 ਕਰਦੀ ਫਿਰਦੀ ਹੈ।
ਹੂੰ
ਬਾਅਦ ਚ ਇੱਕ ਮਤਲਬ ਐਂਡ ਤੇ ਜਾ ਕੇ ਪਤਾ ਲੱਗਦਾ ਵੀ ਇਹ ਕੀ ਸੀਗੀ।
ਇਹ ਕੀ ਸੀ?
ਔਰ ਇਹ ਜਦੋਂ ਜਾਂਦੀ ਸੀ ਜਾਂ ਲੋਕ ਕਿਤੇ ਬਾਹਰ ਸ਼ਹਿਰ ਕਿਤੇ ਦੇਖ ਲੈਂਦੇ ਸੀ ਫਿਰਦੀ ਨੂੰ, ਅਗਲਾ ਕਹਿੰਦਾ ਸਿਰ ਤੇ ਚੁੰਨੀ ਹੋਈ ਤੁਰੀ ਫਿਰਦੀ ਹੈ, ਜਵਾਕ ਇੱਕੋ ਬਾਹਰ ਹੈ।
ਹੂੰ ਹੂੰ
ਬਟ ਬਾਅਦ ਚ ਖੁੱਲਦਾ ਕਿ ਉਹ ਕਿਹੜੀ ਸਮਾਜ ਸੇਵਾ ਕਰ ਰਹੀ ਸੀ।
ਕਿਹੜੀ ਸਮਾਜ ਸੇਵਾ ਕਰ ਰਹੀ ਸੀ।
ਹਾਂ, ਔਰ ਉਹ ਬਹੁਤ ਵੱਡੀ ਸਮਾਜ ਸੇਵਾ ਕਰ ਰਹੀ ਸੀ।
ਜੀ। ਤੇ ਮੈਮ, ਇੱਕ ਮੈਂ ਹੋਰ ਵੀ, ਕਿਉਂਕਿ ਜਦੋਂ ਆਪਣੀਆਂ ਗੱਲਾਂ ਚੱਲ ਹੀ ਰਹੀਆਂ ਨੇ ਹਨਾ, ਅਸੀਂ ਵੇਖ ਰਹੇ ਹਾਂ ਵੀ ਅੱਜ ਕੱਲ੍ਹ ਸਾਰੇ ਜਿਹੜੇ ਬੱਚੇ ਨੇ ਉਹ ਬਾਹਰ ਜਾ ਰਹੇ ਨੇ ਹਨਾ, ਤੇ ਘਰ ਸੁੰਨੇ ਹੋਏ ਪਏ ਨੇ।
ਹਾਂ। ਹੂੰ।
ਸੋ ਕਿਤੇ ਨਾ ਕਿਤੇ ਉਹ ਚੀਜ਼ ਵੀ ਦਰਸਾਈ ਗਈ ਹੈ ਇਸ ਫਿਲਮ 'ਚ।
ਬਿਲਕੁਲ ਜੀ, ਮੈਂ ਇਹ ਟੌਪਿਕ ਹੀ ਇਦਾਂ ਦਾ, ਇਹਦਾ ਟਾਈਟਲ ਹੀ ਦੱਸਦਾ ਆਖਰੀ ਬਾਬੇ, ਹੈ ਨਾ।
ਹੂੰ
ਮਤਲਬ ਹੁਣ ਤਾਂ ਮੈਨੂੰ ਲੱਗਦਾ ਆਲ ਇੰਡੀਆ ਹੀ ਲਾ ਲਓ ਤੁਸੀਂ, ਮਤਲਬ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ, ਸ਼ਹਿਰ ਤਾਂ ਬਣੇ, ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਐ।
ਹੂੰ ਖਾਲੀ ਹੋਏ ਪਏ ਨੇ। ਹੂੰ
ਬਹੁਤ ਸਾਰੇ ਪਿੰਡ ਤਾਂ ਇਹੋ ਜਿਹੇ ਨੇ ਜਿੱਥੇ ਤੁਸੀਂ ਦੇਖੋਗੇ ਕਿ ਲੋਕਾਂ ਨੇ ਭਈਏ ਘਰੇ ਬਹਾਏ ਹੋਏ ਆ, ਏਡੀ ਏਡੀਆਂ ਕੋਠੀਆਂ, ਕਰੋੜਾਂ ਦੀਆਂ ਕੋਠੀਆਂ ਪਾ ਕੇ ਭਈਏ ਸਾਂਭ ਰਹੇ ਨੇ ਉਹਨਾਂ ਨੂੰ, ਸਾਰੀਆਂ ਫੈਮਲੀਆਂ ਬਾਹਰ ਨੇ।
ਹੂੰ ਹੂੰ
ਸੋ ਇਹ ਵੀ ਇੱਕ ਇਦਾਂ ਦੀ ਕਹਾਣੀ ਹੈ ਕਿ ਆਖਰੀ ਬਾਬੇ, ਉਸ ਪਿੰਡ 'ਚ ਤੁਹਾਨੂੰ ਬੱਚਾ ਨਹੀਂ ਕੋਈ ਦੇਖਣ ਨੂੰ ਮਿਲੂਗਾ, ਸਾਰੇ ਬੱਚੇ ਬਾਹਰ ਚਲੇ ਗਏ ਆ, ਕੋਈ ਆਪਦੇ ਫਿਊਚਰ ਲਈ, ਕੋਈ ਪੜ੍ਹਨ ਲਈ, ਕੋਈ ਉੱਦਾਂ ਛੱਡ ਗਿਆ, ਤੇ ਸਿਰਫ ਬਜ਼ੁਰਗ ਰਹਿ ਗਏ ਨੇ ਜਿਹੜੇ ਆਪਦੀ ਮਿੱਟੀ ਨੂੰ ਛੱਡ ਨਹੀਂ ਪਾਉਂਦੇ, ਜਿਹੜੇ ਜਾ ਨਹੀਂ ਪਾਉਂਦੇ, ਹੈ ਨਾ, ਉਹ ਰਹਿ ਗਏ ਨੇ।
ਹੂੰ ਹੂੰ
ਉਹਨਾਂ ਨੂੰ ਲੱਗਦਾ ਕਿ ਸਾਡੀ ਆਖਰੀ ਪੀੜ੍ਹੀ ਹੈ, ਕਿਉਂਕਿ ਬੱਚਿਆਂ ਨੇ ਤਾਂ ਮੁੜਨਾ ਨਹੀਂ ਹੁਣ, ਉਹਨਾਂ ਨੂੰ ਮੋਹ ਨਹੀਂ ਆਪਦੀ ਮਿੱਟੀ ਨਾਲ।
ਜੀ, ਉਹਨਾਂ ਨੂੰ ਤਾਂ ਮੋਹ ਵੀ ਨਹੀਂ ਹੈਗਾ ਕਿਤੇ ਨਾ ਕਿਤੇ ਆਪਦੀ ਮਿੱਟੀ ਦੇ ਨਾਲ, ਉਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਆਪਣੇ ਬਜ਼ੁਰਗਾਂ ਨੇ ਬਣਾਈਆਂ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਪਿਆਰ ਨਹੀਂ,
ਹਾਂ ਹਾਂ, ਉਹਨਾਂ ਨੂੰ ਨਹੀਂ ਹੈ, ਉਹਨਾਂ ਨਹੀਂ, ਉਹ ਉਧਰਲੇ ਕਲਚਰ 'ਚ ਰਚ ਮਿਚ ਜਾਂਦੇ ਆ।
ਹਾਂ,
ਬਟ ਜਿਹੜੇ ਸਾਡੇ ਬਜ਼ੁਰਗ ਹੈ ਉਹ ਨਹੀਂ ਛੱਡ ਪਾਉਂਦੇ ਆਪਦੀਆਂ ਜੜ੍ਹਾਂ ਨੂੰ, ਹੈ ਨਾ।
ਉਹ ਛੱਡ ਨਹੀਂ ਪਾਉਂਦੇ। ਜੀ
ਤਾਂ ਫਿਰ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਇੱਕ ਆਹ ਸਾਡੀ ਆਖਰੀ ਪੀੜ੍ਹੀ ਹੈ ਜਿਹੜੀ ਰਹਿ ਗਈ, ਕਿਉਂਕਿ ਨਿਆਣਿਆਂ ਨੇ ਤਾਂ ਹੁਣ ਮੁੜਨਾ ਨਹੀਂ।
ਜੀ
ਬਹੁਤ ਸੋਹਣਾ ਕਨਸੈਪਟ ਆ ਫਿਲਮ ਦਾ, ਬਹੁਤ ਹੀ ਸੋਹਣਾ।
ਚਲੋ, ਇਨਸ਼ਾਅੱਲਾ ਇਹ ਮੂਵੀ ਜਦੋਂ ਹੀ ਰਿਲੀਜ਼ ਹੋਊਗੀ, ਸਾਰਿਆਂ ਤੋਂ ਪਹਿਲੀ ਸਰੋਤਾ, ਪਹਿਲੀ ਦਰਸ਼ਕ ਮੈਂ ਹੋਊਂਗੀ। ਸੋ ਮੈਂ ਜ਼ਰੂਰ ਜਾਊਂਗੀ। ਤੇ ਦੋਸਤੋ, ਮੈਨੂੰ ਉਮੀਦ ਹੈ ਵੀ ਤੁਸੀਂ ਵੀ ਇਸ ਮੂਵੀ ਦੇ ਰਿਲੀਜ਼ ਹੁੰਦੇ ਸਾਰ ਸਿਨੇਮਾ ਘਰਾਂ ਦੇ ਵਿੱਚ ਪਹੁੰਚੋਗੇ। ਤੇ ਸਾਡੇ ਕੋਲੇ ਜਿਹੜੇ ਮੈਮ ਬੈਠੇ ਨੇ, ਜਿਨ੍ਹਾਂ ਨੇ ਸਰਪੰਚ ਦਾ ਰੋਲ, ਸਰਪੰਚ ਦੀ ਵਾਈਫ ਦਾ ਰੋਲ ਅਦਾ ਕਰਨਾ। ਸੋ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਰੋਲ ਦੇ ਬਾਰੇ ਤੇ ਇਸ ਫਿਲਮ ਦੇ ਬਾਰੇ?
ਮੈਂ ਤਾਂ ਵੀ ਕੀ ਕਹਿਣਾ ਚਾਹੁੰਦੀ ਹਾਂ, ਬਣੇ ਤੋਂ ਹੀ ਪਤਾ ਲੱਗੂ ਫਿਲਮ ਤਾਂ।
ਹਾਂਜੀ।
ਤੇ ਬਾਕੀ ਰੂਪੀ ਨੇ ਦੱਸਤੀ ਇਹਦੀ ਸਟੋਰੀ।
ਕਿਤੇ ਨਾ ਕਿਤੇ ਇੱਕ ਦੌਰ ਜਿਹਾ ਚੱਲਿਆ ਸੀ ਜਿਹਦੇ ਵਿੱਚ
ਮੇਰਾ ਅੱਜ ਪਹਿਲਾ ਦਿਨ ਹੀ ਹੈ ਨਾ ਸੈੱਟ ਤੇ।
ਜੀ, ਜੀ, ਜੀ।
ਹਲੇ ਮੈਨੂੰ ਸਟੋਰੀ ਦਾ ਵੀ ਇੰਨਾ ਪਤਾ।
ਬਾਕੀ ਤੁਸੀਂ ਤੁਸੀਂ ਅੱਜ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਅੱਜ ਦੇ ਬੱਚੇ।
ਤਾਂ ਮੈਂ ਕਹਿੰਦੀ ਹਾਂ, ਮੈਂ ਬਹੁਤ ਹੀ ਢਿੱਡ ਔਖਾ ਹੁੰਦਾ ਜਦੋਂ ਇਹ ਪਤਾ ਲੱਗ ਜਾਂਦਾ ਵੀ ਬੱਚੇ ਬਾਹਰ ਜਾਈ ਜਾਂਦੇ ਨੇ।
ਹਾਂ, ਹੈ ਨਾ।
ਮੈਂ ਕਹਿੰਦੀ ਹਾਂ ਵੀ ਇੰਨਾ ਸ਼ੁਕਰ ਕਰੋ ਪ੍ਰਮਾਤਮਾ ਦਾ, ਆਪਾਂ ਨੂੰ ਪੰਜਾਬ 'ਚ ਜਨਮ ਦਿੱਤਾ ਹੈ ਰੱਬ ਨੇ। ਇਹ ਤੋਂ ਉੱਤੋਂ ਦੀ ਕਿਹੜਾ ਦੇਸ਼ ਚੰਗਾ ਹੈ ਮੇਰੇ ਪੰਜਾਬ ਨਾਲੋਂ? ਇਹ ਤਾਂ ਮੇਰਾ ਪੰਜਾਬ ਹੀ ਹੈ ਜਿਹੜਾ ਅਸੀਂ ਤਾਂ ਜਿਹੜਾ ਹੰਢਾਇਆ ਵਰਤਿਆ, ਸਾਨੂੰ ਤਾਂ ਸਾਡਾ ਪੰਜਾਬ ਹੀ ਵਧੀਆ ਲੱਗਦਾ।
ਕਿਆ ਬਾਤ।
ਮੈਨੂੰ ਤਾਂ ਬਹੁਤ ਔਖ ਹੁੰਦੀ ਹੈ ਜਦੋਂ ਬੱਚੇ ਛੱਡ ਛੱਡ ਜਾਂਦੇ ਨੇ। ਇੱਥੇ ਤਾਂ ਲੱਖਾਂ ਦੀਆਂ ਜਾਇਦਾਦਾਂ ਛੱਡ ਕੇ ਜਾਂਦੇ ਨੇ, ਉੱਥੇ ਰੋਟੀ ਨੂੰ ਭੁੱਖੇ ਮਰਦੇ।
ਉੱਥੇ ਦਿਹਾੜੀਆਂ ਕਰਦੇ।
ਬਿਲਕੁਲ, ਉੱਥੇ ਦਿਹਾੜੀਆਂ ਕਰਦੇ ਨੇ, ਜਿਹੜੀਆਂ ਦਿਹਾੜੀਆਂ ਇੱਥੇ ਨਹੀਂ ਕਰਨਾ ਚਾਹੁੰਦੇ।
ਹਾਂ। ਇੱਥੇ ਕੁੜੀਆਂ ਹੱਥ ਨਹੀਂ ਲਾਉਂਦੀਆਂ, ਉੱਥੇ ਮੈਨੂੰ ਕਈ ਵੀਡੀਓ ਦੇਖੀਆਂ ਨੇ ਜਿਨ੍ਹਾਂ ਚੋਂ ਕੂੜਾ ਚੱਕੀ ਜਾਂਦੀ ਜਿਹੜੇ ਕਿ ਇੱਥੇ
ਕਰੀ ਜਾਂਦੀ ਹੈ। ਬਟ ਆਪਾਂ ਇਹੀ ਕਹਾਂਗੇ ਕਿ ਬੱਚੇ ਜਾਣ ਜ਼ਰੂਰ, ਜਾਣ, ਪੜ੍ਹਨ, ਪੜ੍ਹ ਕੇ ਫਿਰ ਆਪਦੇ ਦੇਸ਼ 'ਚ ਵਾਪਸ ਜ਼ਰੂਰ ਆਉਣ।
ਵੀ ਜਾਣ ਨਾ, ਹਾਂ, ਪੜ੍ਹਨ। ਚਾਰ ਪੈਸੇ ਕਮਾ ਕੇ ਆਪਦੇ ਦੇਸ਼ ਚ ਆਉਣ।
ਇੱਥੇ ਵਾਪਸ ਜ਼ਰੂਰ ਆਉਣ।
ਹੁਣ ਐਡੀ ਐਡੀਆਂ ਕੋਠੀਆਂ ਪਾ ਕੇ ਇੱਕ ਨਾ ਦੁਨੀਆ ਤਾਂ ਉਹ ਘਰਾਂ ਨੂੰ ਤਰਸ ਰਹੀ ਹੈ ਤੇ ਇੱਕ ਨਾ ਦੀਆਂ ਕੋਠੀਆਂ ਉੱਥੇ ਰੁਲੀ ਜਾਂਦੀਆਂ।
ਕਿਹਦੇ ਵਾਸਤੇ? ਨਹੀਂ, ਬਾਕੀ ਤੁਸੀਂ ਇਹ ਦੇਖੋ ਵੀ ਜਿਹੜੇ ਮਾਂ-ਬਾਪ ਹੈ, ਬੱਚਿਆਂ ਨੂੰ ਕਿਸ ਉਮੀਦ ਨਾਲ ਪਾਲਦੇ ਨੇ, ਉਹਨਾਂ ਨੂੰ ਵੱਡਾ ਕਰਦੇ ਨੇ, ਤੇ ਜਦੋਂ ਐਂਡ ਤੇ ਆਪਾਂ ਕਹਿੰਦੇ ਨਾ ਵੀ ਬਜ਼ੁਰਗ ਬੱਚਿਆਂ ਵਰਗੇ ਹੋਏ ਪਏ ਨੇ, ਫਿਰ ਬੱਚਿਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਮਾਪੇ ਜਿਹੜੇ ਹੁਣ ਬੱਚੇ ਬਣ ਚੁੱਕੇ ਨੇ, ਉਹ ਵੀ ਤਾਂ ਉਹਨਾਂ ਨੂੰ ਆ ਕੇ ਦੇਖਣ, ਪਾਲਣ। ਉਹ ਪਾਲਣਾ ਹੀ ਹੁੰਦਾ ਨਾ ਇੱਕ ਬਜ਼ੁਰਗ ਨੂੰ, ਹੈ ਨਾ, ਪਾਲਣਾ ਹੀ ਹੁੰਦਾ।
ਪਾਲਣਾ ਹੀ
ਵੀ ਉਹ ਕਿੰਨੀਆਂ ਉਮੀਦਾਂ ਹੁੰਦੀਆਂ, ਜਦੋਂ ਵਿਚਾਰੇ ਬਜ਼ੁਰਗ ਹੋ ਜਾਂਦੇ ਆ, ਉਹ ਆਪਣਾ ਆਪ ਸਾਂਭ ਨਹੀਂ ਸਕਦੇ, ਉਦੋਂ ਬੱਚੇ ਉਹਨਾਂ ਦੇ ਕੋਲ ਨਹੀਂ ਹੁੰਦੇ। ਇੱਕ ਬਹੁਤ ਵੱਡੀ ਟ੍ਰੈਜਡੀ
ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਪੈਦਾ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
ਤੇ ਮੈਨੂੰ ਇਹ ਗੱਲ ਬਹੁਤ ਛੋਟੀ ਹੁੰਦੀ ਨੂੰ ਅਹਿਸਾਸ ਹੋਇਆ ਸੀ, ਜਦੋਂ, ਖੈਰ ਗੱਲ ਤਾਂ ਥੋੜੀ ਜਿਹੀ ਅਜੀਬ ਲੱਗੂਗੀ ਤੁਹਾਨੂੰ, ਗਲੀ ਦੇ ਵਿੱਚ ਕੁਝ ਬਾਣੀਆਂ ਦੇ ਘਰ ਸੀਗੇ ਤੇ ਮੈਂ ਉਹਨਾਂ ਨੂੰ ਜਦੋਂ ਵੇਖਦੀ ਤੇ ਮੇਰੇ ਮਨ ਦੇ ਵਿੱਚ ਇਹ ਗੱਲ ਆਉਂਦੀ ਵੀ ਹਾਏ, ਇਹ ਲੋਕ ਨਾ ਅੰਮ੍ਰਿਤ ਨਹੀਂ ਛਕ ਸਕਦੇ, ਮੈਨੂੰ ਰੱਬ ਨੇ ਕਿੱਡੀ ਸੋਹਣੀ ਦਾਤ ਦਿੱਤੀ ਹੈ, ਮੈਂ ਅੰਮ੍ਰਿਤ ਛਕ ਸਕਦੀ ਹਾਂ।
ਕਿਆ ਬਾਤ ਹੈ।
ਮੈਂ ਮਤਲਬ ਕਿ ਮੈਨੂੰ ਨਹੀਂ ਪਤਾ ਸੀ ਵੀ ਉਹ ਵੀ ਛਕ ਸਕਦੇ ਨੇ, ਪਰ ਮੈਂ ਉਦੋਂ ਛੋਟੀ ਸੀ।
ਨਿਆਣ ਮੱਤ ਸੀ, ਨਹੀਂ ਪਤਾ ਸੀਗਾ।
ਮੈਂ ਇਹ ਸੋਚਦੀ ਸੀ ਵੀ ਹਾਏ, ਵੀ ਮੈਨੂੰ ਵੀ ਹਾਏ ਰੱਬ ਨੇ ਨਾ ਕਿੰਨੇ ਸੋਹਣੇ ਘਰੇ ਜਨਮ ਦਿੱਤਾ ਹੈ। ਮੈਂ ਪੰਜਾਬੀ ਘਰ ਦੇ ਵਿੱਚ ਪੈਦਾ ਹੋਈ ਹਾਂ ਤੇ ਮੈਂ ਕਿਉਂਕਿ ਰਾਮਗੜ੍ਹੀਆਂ ਦੀ ਕੁੜੀ ਹਾਂ ਤੇ ਵੀ ਮੈਂ ਤਾਂ ਬੜੀ ਈਜ਼ੀਲੀ ਅੰਮ੍ਰਿਤ ਛਕ ਸਕਦੀ ਹਾਂ, ਮੈਨੂੰ ਦਾਤ ਇਹ ਜਿਹੜੀ ਪਰਮਾਤਮਾ ਨੇ ਰੇਅਰ ਲੋਕਾਂ ਨੂੰ ਬਖਸ਼ੀ ਹੈ, ਉਹਨਾਂ ਦੇ ਵਿੱਚ ਮੈਂ ਵੀ ਆਉਂਦੀ ਹਾਂ।
ਤੇ ਮੈਂ ਪੰਜਾਬ 'ਚ ਜੰਮੀ ਆ, ਇਸ ਗੱਲ ਦਾ ਪ੍ਰਾਊਡ ਤਾਂ ਮੈਂ ਇੰਨਾ ਜ਼ਿਆਦਾ ਕੀਤਾ ਹੈ। ਲੋਕ ਮੈਨੂੰ ਕਹਿ ਦਿੰਦੇ ਨੇ ਕਿ ਤੂੰ ਪਿਓਰ ਪੰਜਾਬੀ ਬੋਲਦੀ ਆ। ਮੈਨੂੰ ਲੱਗਦਾ ਕਿ ਜੇ ਇਹ ਪੰਜਾਬੀ ਸਾਨੂੰ ਇਸ ਦੁਨੀਆ ਦੇ ਵਿੱਚ ਜਿਉਂਦਾ ਰੱਖ ਰਹੀ ਹੈ ਤੇ ਫਿਰ ਇਹ ਪੰਜਾਬੀ ਹੋਈ ਹੈ ਜਿਹੜੀ ਜਿਉਂਦਾ ਰੱਖੀ ਜਾਂਦੀ ਹੈ।
ਪੰਜਾਬੀ ਹੋਈ ਹੈ।
ਤੇ ਜਿਹੜੇ ਕਹਿੰਦੇ ਆਪਦੀ ਜੜ੍ਹਾਂ ਨਾਲੋਂ ਟੁੱਟ ਜਾਂਦੇ ਨੇ, ਉਹ ਜਮਾਂ ਹੀ ਟੁੱਟ ਜਾਂਦੇ ਨੇ।
ਸੋ ਅਸੀਂ ਪੈਂਦੇ ਨੇ।
ਜਮਾਂ। ਤੇ ਸੋ ਅਸੀਂ ਇਹੀ ਸਾਡੀ ਯੂਥ ਨੂੰ ਕਹਿਣਾ ਚਾਹਾਂਗੇ, ਨੋ ਡਾਊਟ ਤੁਸੀਂ ਜਾਓ ਬਾਹਰ, ਹਰ ਕੰਟਰੀ ਨੂੰ ਘੁੰਮੋ, ਘੁੰਮਣਾ, ਭ੍ਰਮਣ ਕਰਨਾ ਸਾਡਾ ਪਹਿਲਾ ਹੱਕ ਹੈ, ਅਸੀਂ ਕਰਨਾ ਹੈ, ਜ਼ਰੂਰ ਕਰਨਾ ਹੈ, ਪਰ ਅਸੀਂ ਆਪਦੇ ਘਰੇ ਵਾਪਸ ਮੁੜ ਆਈਏ।
ਵਾਪਸ ਜ਼ਰੂਰ ਆਉਣਾ। ਦੇਖੋ ਜੀ, ਘਰੇ ਤਾਂ ਸ਼ਾਮ ਨੂੰ ਪੰਛੀ ਵੀ ਮੁੜ ਆਉਂਦਾ ਆਪਦੇ ਆਲ੍ਹਣੇ 'ਚ, ਵੀ ਤੁਸੀਂ ਬਣੇ ਬਣਾਏ ਆਲ੍ਹਣੇ ਛੱਡ ਕੇ ਐਡੀ ਦੂਰ ਜਾ ਕੇ ਬਸ ਜਾਂਦੇ ਹੋ, ਬਹਿ ਜਾਂਦੇ ਹੋ, ਹੈਨਾ?
ਤੁਸੀਂ ਉਹ ਇੱਕ ਵੀਡੀਓ ਦੇਖੀ ਹੈ ਜਿਹਦੇ ਵਿੱਚ, ਮਤਲਬ ਕਿ ਇਹ ਤਾਂ ਵਾਇਰਲ ਕਾਫੀ ਹੋ ਜਾਂਦੀਆਂ ਨੇ, ਉਹਦੇ ਵਿੱਚ ਉਹਨਾਂ ਨੇ ਦਿਖਾਇਆ ਵੀ ਕਿਸ ਤਰ੍ਹਾਂ ਇੱਕ ਬੰਦੇ ਨੇ ਸਵਿਮਿੰਗ ਪੂਲ ਬਣਾਇਆ ਹੋਇਆ ਹੈ, ਆਲੀਸ਼ਾਨ ਮਹਿਲ ਬਣਾਇਆ ਹੋਇਆ ਹੈ ਤੇ ਜਮਾਂ ਖੰਡਰ ਹੋਇਆ ਪਿਆ।
ਮੁੜੇ ਹੀ ਨਹੀਂ ਮੁੜ ਕੇ।
ਮੁੜੇ, ਜਵਾਕ ਮੁੜੇ ਹੀ ਨਹੀਂ।
ਜਵਾਕ ਮੁੜੇ।
ਉਹਨਾਂ ਨੂੰ ਮੋਹ ਹੀ ਹੈ ਨਹੀਂ, ਕਿਉਂ ਉਹ ਆਪਦੇ ਘਰ ਬਣਾ ਲੈਂਦੇ ਨੇ ਨਾ।
ਉਹ ਆਪਦੇ ਬਣਾ ਲੈਂਦੇ।
ਆਪਦੀਆਂ ਲੱਕੜਾਂ ਦੇ ਘਰ ਵੱਲੋਂ, ਇੱਥੇ ਇੱਟਾਂ ਦੀਆਂ ਇੱਟਾਂ, ਇੱਕ ਇੱਕ ਇੱਟ ਸੰਜੋਈ ਹੈ, ਹਨਾ, ਬੰਦੇ ਨੇ।
ਉੱਥੇ ਲੱਕੜਾਂ ਦੇ।
ਉੱਥੇ ਜਿਹੜੇ ਲੱਕੜਾਂ ਦੇ ਘਰ ਬਣਾਏ ਨੇ, ਉਹਨਾਂ ਨੂੰ ਉਹਨਾਂ ਦਾ ਮੋਹ ਜ਼ਿਆਦਾ।
ਉਹਨਾਂ ਦਾ ਮੋਹ ਜ਼ਿਆਦਾ ਹੈ, ਬਿਲਕੁਲ।
ਪਰ ਅਸੀਂ ਇਹ ਕਵਾਂਗੇ ਵੀ ਪੇਰੈਂਟਸ ਦਾ ਵੀ ਇਹ ਹੱਕ ਬਣਦਾ ਹੈ ਵੀ ਜਦੋਂ ਤੁਸੀਂ ਘਰ ਬਣਾ ਰਹੇ ਹੋ, ਜਦੋਂ ਤੁਸੀਂ ਕੋਈ ਚੀਜ਼ ਸੰਜੋ ਰਹੇ ਹੋ, ਉਹਦੇ ਵਿੱਚ ਨਾ ਬੱਚਿਆਂ ਤੋਂ ਇੱਟਾਂ ਜ਼ਰੂਰ ਲਵਾਓ, ਉਹਨਾਂ ਨੂੰ ਭੋਰਾ ਮੋਹ ਆਵੇ।
ਭੋਰਾ ਮੋਹ ਆਵੇ, ਉਹਨਾਂ ਨੂੰ ਵੀ ਲੱਗੇ ਵੀ ਹਾਂ, ਸਾਡਾ ਪਸੀਨਾ ਡੁੱਲ੍ਹਿਆ ਹੋਇਆ ਹੈ।
ਵੀ ਹਾਂ, ਵੀ ਸਾਡੇ ਮਾਂ-ਬਾਪ ਨੇ ਇੰਨੀ ਮਿਹਨਤ ਕਰੀ ਹੈ, ਵੀ ਅਸੀਂ ਵੀ ਬਰੋਬਰ, ਮਤਲਬ ਕਿ ਬੱਠਲ ਸਿੱਟੇ ਸੀ।
ਬੱਠਲ ਸਿੱਟੇ ਸੀ।
ਸੋ ਚਲੋ, ਇਹਦੇ ਨਾਲ ਹੀ ਮੈਂ ਗੱਲਾਂ ਦਾ ਅਖੀਰ ਕਰੂੰਗੀ, ਪਰ ਮੈਂ ਬੈਸਟ ਵਿਸ਼ਿਜ਼ ਦਿੰਦੀ ਹਾਂ ਮੈਮ ਤੁਹਾਨੂੰ ਕਿ ਤੁਸੀਂ ਜ਼ਰੂਰ ਇਸ ਕਹਾਣੀ ਰਾਹੀਂ, ਜੇ ਮੈਨੂੰ ਲੱਗਦਾ ਕਿ ਤੁਸੀਂ ਲੱਖ ਬੰਦੇ ਦੇ ਵਿੱਚੋਂ ਚਾਰ ਜਾਣੇ ਵੀ ਘਰੇ ਮੋੜ ਲਏ ਆਪਾਂ ਸਫਲ ਹਾਂ।
ਵਾਕਈ। ਤਾਂ ਆਪਾਂ ਸਫਲ ਹੈ।
ਆਪਣੇ ਵਰਗਾ ਕੋਈ ਨਹੀਂ ਫਿਰ।
ਆਪਣੇ ਵਰਗਾ ਕੋਈ ਨਹੀਂ।
ਸੋ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਸਾਰਾ ਪਿਆਰ।
Thank you ਜੀ।
Thank you, ma'am.
Thank you.